ਨੀ ਤੇਰਾ ਨਾਮ ਜਪਣ ਦਾ ਵੇਲਾ।
ਜਪ ਰਾਮ ਨਾਮ, ਜਪ ਰਾਮ ਨਾਮ, ਜਪ ਰਾਮ ਨਾਮ, ਜਪ ਰਾਮ ਨਾਮ।
ਰਾਮ ਨਾਮ ਜਪ, ਰਾਮ ਨਾਮ ਜਪ।
ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ। ਨਾਵਣ ਚੱਲੇ ਤੀਰਥੀ, ਨਾਵਣ ਚੱਲੇ ਤੀਰਥੀ। ਅੰਦਰ ਵਸੇ ਅਨਿਕ ਕੋਰੀ, ਗੁਰੂ ਜੀ ਸਾਡੇ ਮਨ ਖੋਟੇ, ਮਨ ਖੋਟੇ, ਮਨ ਖੋਟੇ, ਧਨ ਚੋਰੀ, ਗੁਰੂ ਜੀ ਸਾਡੇ ਮਨ ਖੋਟੇ।
ਹਰੀਦਾਸ ਬਹਿ ਗਿਆ, ਚਲਦੀ ਗੱਡੀ ਦੇ ਵਿੱਚ ਹਰੀਦਾਸ ਬਹਿ ਗਿਆ, ਚਲਦੀ ਗੱਡੀ ਦੇ ਵਿੱਚ ਹਰੀਦਾਸ ਬਹਿ ਗਿਆ, ਚਲਦੀ ਗੱਡੀ ਦੇ ਵਿੱਚ ਹਰੀਦਾਸ ਬਹਿ ਗਿਆ। ਜੈ ਸੰਤਾਂ ਦੀ, ਜੈ ਸੰਤਾਂ ਦੀ। ਮੈਂ ਖੇਲਣ ਕਾ ਚਾਉ ਨੀ ਦਿੰਦੇ, ਪ੍ਰੇਮ ਖੇਲਣ ਕਾ ਚਾਉ ਨੀ ਦਿੰਦੇ, ਜੇ ਪ੍ਰੇਮ ਖੇਲਣ ਕਾ ਚਾਉ ਨੀ ਦਿੰਦੇ। ਪੈਰਾਂ ਦੀ ਜੈ ਕਾਨ ਨਾ ਕੀਜੈ।
ਹਰਿ ਨਾਮ ਸਮਾਇ। ਜੋ ਤਿਸ ਭਾਵੈ ਸੋ ਕਰੇ ਕਰਾਇ।
ਸਾਰੇ ਜੱਗ ਵਿੱਚ ਧੁੰਮਾਂ ਪਈਆਂ ਗੁਰੂ ਰਵਿਦਾਸ ਮਹਾਰਾਜ ਦੀਆਂ। ਜੱਗ ਵਿੱਚ ਧੁੰਮਾਂ ਪਈਆਂ ਗੁਰੂ ਰਵਿਦਾਸ ਮਹਾਰਾਜ ਦੀਆਂ।
ਜੱਗ ਵਿੱਚ ਧੁੰਮਾਂ ਪਈਆਂ ਰਵਿਦਾਸ ਮਹਾਰਾਜ ਦੀਆਂ।
ਵਿੱਚ ਧੁੰਮਾਂ ਪਈਆਂ, ਗੁਰੂ ਰਵਿਦਾਸ।
ਜਿਨਾ ਪਿਰੀ ਪਿਆਰ, ਬਿਨ ਦਰਸ਼ਨ ਜਿਉ ਤ੍ਰਿਪਤੀਐ, ਨਾਨਕ ਮਿਲੈ ਸੁਖਾਇ, ਗੁਰਮੁਖ ਇਹੋ ਮਨ ਰਹਸੀਐ। ਜਿਨਾ ਪਿਰੀ ਪਿਆਰ, ਕਿਉ ਜੀਵਰ ਫਿਰ ਬਾਹਰੇ, ਜਾ ਸੋ ਦੇਖਣ ਆਪਣਾ ਨਾਲ।
ਬੰਦ ਕਰ, ਬੰਦ। ਸਾਰੇ ਸ਼ਾਟ ਲੈ ਸਕਦੇ।
ਬਾਣੀ ਦੇ ਵਿੱਚ ਹਰੀ ਸ਼ਬਦ 8344 ਵਾਰ, ਰਾਮ ਸ਼ਬਦ 2533 ਵਾਰ, ਪ੍ਰਭੂ ਸ਼ਬਦ 1371 ਵਾਰ, ਇੱਕ ਓੰਕਾਰ ਸਤਿਗੁਰ ਪ੍ਰਸਾਦ 522 ਵਾਰ, ਗੋਪਾਲ 491 ਵਾਰ, ਗੋਬਿੰਦ 475 ਵਾਰ, ਕਰਤਾ 228 ਵਾਰ, ਠਾਕੁਰ 216 ਵਾਰ, ਦਾਤਾ 151 ਵਾਰ, ਮੁਰਾਰੀ 97 ਵਾਰ, ਨਰਾਇਣ 89 ਵਾਰ, ਜਗਦੀਸ਼ 60 ਵਾਰ, ਅੰਤਰਜਾਮੀ 61 ਵਾਰ। ਉਹ ਕਹਿੰਦੇ ਨੇ, ਹੇ ਮਨਾ, ਪ੍ਰਮਾਤਮਾ ਇੱਕ ਹੀਰਾ ਏ ਜਿਹਨੂੰ ਤੂੰ ਮੰਨਦਾ ਹੈ, ਜੇ ਇਹਨੂੰ ਛੱਡ ਕੇ
ਓਏ ਸਿੱਧੇ ਫੋਨ ਨਾਲ ਬਣਾ ਇੱਕ ਓਏ। ਬਈ ਫੋਨ।